ਜੀ ਉਹ ਕੰਪਲੀਟ ਤੂ ਟੂ ਹੈ ਤੇ ਰੇਟ 224 ਹੋਣ ਜੀ ਅੱਜ ਅੱਗੋਂ ਮੈਨੂੰ 100 ਰੁਪਏ ਲੱਗ ਰਹੇ ਆ ਤੁਸੀਂ ਮੈਨੂੰ 100 ਰੁਪਏ ਦੀ ਹਲਕਾ ਕਰ ਸਕੋਗੇ 100 ਰੁਪਏ ਜਾਂ 150 ਉਹ ਜੀ ਜਿਨਾ ਕੁ ਖਾਤੇ ਤੁਸੀਂ ਕਹੋਗੇ ਮੈਨੂੰ ਲੱਗਦਾ ਤਾਂ ਉਹ ਜਿਦਾ ਹੈ ਜਪਨ ਕਿਲਾ ਮੇਰਾ ਨੰਬਰ ਲਿਆ ਲਓ ਮੈਂ ਤੁਹਾਨੂੰ ਸੰਸਰ ਦੰਦ ਜਿਦਾ ਨੰਬਰ ਲਿਆ ਲਓ ਕੋਈ ਗੱਲ ਨਹੀਂ ਕੋਈ ਸੱਚੇ ਨਿੱਕਲੇ ਦੇ ਜੀ ਨਾ ਇੱਥੇ ਪਤਾ ਕੀ ਆ ਟੀਕੇ ਲਾਉਂਦੀਆਂ ਕੁੜੀਆਂ ਬੜਾ ਵਸ ਦੱਤੀ ਇੰਦਾਂ ਦੀ ਹੈਗੀ ਤੁਸੀਂ ਮੇਰਾ ਨੰਬਰ ਲੈ ਲਓ ਮੈਂ ਰੱਬ ਜਾਣਦਾ ਹਾਂ ਕਿਉਂ ਕਿ ਤੁਸੀਂ ਇੱਕ ਦਮ ਮੈਂ ਆਪਣੀ ਖੁਦ ਸਾਦੀ ਲਈ ਜਾ ਰਿਹਾ ਹਾਂ ਕਿੱਥੋਂ ਮਤਲਬ ਕੀ ਕਰਨਗੇ ਆਏ ਹਾਂ ਮਰਦਾਂ ਦੇ ਯਾਰ ਐਕਚੁਅਲੀ ਆਪਣਾ ਪੁਰਾਣਾ ਸੈੱਟ ਵਾਟ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਸੋਚੀ ਗੋਲਦਾਂ ਤਾਂ ਨੰਬਰ ਫਟ ਕੇ ਆਉਂਦੀ ਸੀ ਆ ਨੰਬਰ ਆ ਮੇਰਾ ਅੱਛਾ ਠੀਕ ਹੈ ਵਾਧ ਰਹਾ ਜੀ ਨੰਬਰ ਲਿਖਿਆ ਹੈ ਕਿੰਨਾ ਗਰਮ ਹੈ ਇੱਕ ਵੀ ਗਰਮ ਲਿਖਿਆ ਹੈ ਬਾਪੂ ਉਹ ਕੋਈ ਨਹੀਂ ਗਿਆ ਇਹ ਮੇਰੀ 2015 ਦੀ ਜਾਨ ਹੈ ਨਹੀਂ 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 ਭਾਜੀ ਚੈੱਕ ਕਰ ਲਓ ਇਹ ਮੇਰੇ ਚਿਕਨ ਬਾਕਸ ਹੋਇਆ ਵਾ ਮੈਂ ਝੂਠ ਨਹੀਂ ਬੋਲਦੀ ਮੇਰੇ ਲੱਗਦਾ ਕਿ ਨਹੀਂ ਜਾਣਗੇ ਹਾਂ ਅਮਰ ਰੈਕਟਿਵ ਚਿਕਨ ਮੈਂ ਸਵਾ ਦੋਸਰ ਬੇਲੇ ਜੀ ਉਹ ਬੋਲਾਂਗੀ ਬੈਠੋ ਮੈਂ ਛੱਡ ਦਿੰਦਾ ਚੱਲ ਜੀ ਅਲਹਮਦੁਲਿ thank oh, no, you no, no, no. ਮੋਬਾਈਲ ਤੇ ਆ ਤੇ ਦਿਨ ਕੋ ਨਹੀਂ ਹੋਇਆ ਮੋਬਾਈਲ ਤੇ ਮੈਂ ਫਿਰ ਕਰਦੇ ਗਏ ਲੋੜ ਹੈ ਵੀ ਮੋਬਾਈਲ ਤੇ ਕਰਦੀ ਉਧਰ ਨਹੀਂ ਹੁੰਦੇ ਲੋੜ ਤੇ ਕੋਰ ਦੇ ਤੋੜੇ ਗਿੱਤਾ ਆ ਆਖਿਆ ਹਲੋ ਮੈਨੂੰ ਕੋਰ ਕਰਿਓ ਮੈਂ ਕੋਈ ਮਿਸ ਕਰ ਰਿਹਾ ਹਾਂ ਹਲੋ ਮੇਰੇ ਕਰਨੇ ਉਹ ਦੇਖੋ ਜੀ ਹਲੇ ਜੀ ਮੈਂ ਬਾਸਾ ਦੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹਲਪ ਕੀਤੀ ਹਾਂ ਹਲੇ ਵੀ ਜਾ ਕੇ ਮੰਗਦੀ ਦੀ ਹੈ ਜਦ ਤੱਕ ਇਹਦੀ ਹਲਪ ਪੂਰੀ ਹੋ ਗਈ ਆ ਹੋ ਲੈ ਵੀ ਜਾ ਕੇ ਮੰਗਦੀ ਵੀ ਮੈਂ ਤੁਹਾਨੂੰ ਲਾਗੋ ਜਾ ਕੇ ਦਿਖਾਣਾ ਆਉਦੀ ਵੀਡੀਓ ਨਾ ਤੇ 1 ਮੀਟਰ ਦੇ ਹੋਣ ਭੈਣੇ ਲੈ ਵੀ ਨਹੀਂ ਪੂਰੇ ਹੋਏ ਮੇਰੇ ਬੈ ਅਧਰਾ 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 ਭੈਣੇ ਖਲੋਖ ਲੋਖ ਲੋਖ ਖਲੋ ਅਧਰਾ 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 ਆ ਇਧਰ ਖਲੋ ਵੀਡੀਓ ਬਣਾਣੀ ਨਹੀਂ ਤੇਰੀ ਦਸਤ ਕਿਸੇ ਕਾ ਕਰਵੇਂ ਆਹ ਦੇਖ ਲੋ ਤੇਰੇ ਦੋ ਗਲੀਆਂ ਦੇ ਕੰਮ ਦੇਖੋ ਮੇਰੇ ਕੱਪੜੇ ਨਾ ਹਵਾ ਲਓ ਪੀ ਨਾ ਮਾਰ ਦਮਾ ਤੇਰੇ ਮੈਂ ਸਰ ਜੀ ਤੇਰੇ ਸੁਣੇ ਨਾ ਸਾਲੋ ਖਾ ਦਾ ਦੋ ਪੈਸੇ ਲੈ ਗਏ ਤੇ ਆਹ ਕੰਮ ਕਰ ਦਿਆਂ ਵਾ